ਹੋ ਪੀੜਾਂ ਨਾਲੇ ਜੰਮੀਆਂ ਨੇ ਨੀ ਸਾਡੀ ਮੁੱਢ ਤੋਂ ਕਿਸਮਤ ਮਾੜੀ, ਹਾਏ ਸਾਡੀਆਂ ਫਸਲਾਂ ਦਾ ਕਾਹਤੋਂ ਲਾਉਂਦੇ ਮੁੱਲ ਵਪਾਰੀ। ਆਖੋ ਸਰਕਾਰਾਂ ਨੂੰ ਨੀ ਸਾਨੂੰ ਵੇਚੇ ਲਾ ਕੇ ਬੋਲੀ। ਓਏ ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਹਦੀ ਹੋਲੀ। ਨੀ ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਹਦੀ ਹੋਲੀ। ਬਾਈ Babbu Mann ਨੇ ਕਿੰਨਾ ਟਾਈਮ ਪਹਿਲਾਂ ਇਹ ਗੱਲਾਂ ਕਹਿਤੀਆਂ ਸੀ ਗੀਤਾਂ ਦੇ ਵਿੱਚ, ਸਾਡੀਆਂ ਫਸਲਾਂ ਦਾ ਕਾਹਤੋਂ ਲਾਉਂਦੇ ਮੁੱਲ ਵਪਾਰੀ, ਪੀੜਾਂ ਨਾਲੇ ਜੰਮੀਆਂ ਨੇ ਸਾਡੀ ਮੁੱਢ ਤੋਂ ਕਿਸਮਤ ਮਾੜੀ। ਆਖੋ ਸਰਕਾਰਾਂ ਨੂੰ ਨੀ ਸਾਨੂੰ ਵੇਚੇ ਲਾ ਕੇ ਬੋਲੀ, ਅਸੀਂ ਕੱਚੇ ਰੰਗ ਜਿਹੇ ਸੋਹਣੀਏ, ਸਾਡੀ ਕਾਹਦੀ ਹੋਲੀ। ਇੰਨੀਆਂ ਇੰਨੀਆਂ ਸੋਹਣੀਆਂ ਫਸਲਾਂ ਬਾਸਮਤੀਆਂ ਕਿਸਾਨਾਂ ਨੇ ਤਿਆਰ ਕਰੀਆਂ ਨੇਗੀਆਂ, ਸਾਰੀ ਫਸਲ ਕਿਸਾਨ ਤਿਆਰ ਕਰਦੇ ਨੇ, ਪਰ ਰੇਟ ਤੈਅ ਦਾ ਵਪਾਰੀ ਕਰਦੇ ਨੇ। ਉਹ ਕਿੱਡੀ ਦੇਖ ਲੈ ਮਾੜੀ ਗੱਲ ਹੈ। ਐਤਕੀ ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਐਡਾ ਤਕੜਾ ਏਕਾ ਕਰ ਲਿਆ ਵਪਾਰੀਆਂ ਨੇ ਵੀ ਅਠਾਈ ਸੌ, ਉਨੱਤੀ ਸੌ, ਇਕੱਤੀ ਸੌ ਤੋਂ ਤਾਹਾਂ ਜਾਣਾ ਹੀ ਨਹੀਂ ਹੈਗਾ। ਓ ਹੋ ਹੋ ਮਾਲਕਾ ਓਏ, ਐਡੀ ਮਿਹਨਤ ਕੀਤੀ ਹੋਈ ਕਿਸਾਨਾਂ ਦੀ ਵਿਚਾਰਿਆਂ ਦੀ ਲੁੱਟ ਖਸੁੱਟ ਹੋ ਰਹੀ ਹੈ ਵੀ ਅੱਕੇ ਰੇਟ ਘਟ ਗਿਆ, ਰੇਟ ਘਟ ਗਿਆ, ਰੇਟ ਘਟ ਗਿਆ। ਐਂ ਦੱਸੋ ਵੀ ਜਿਹੜੇ ਚੌਲ ਖਾਣ ਵਾਲੇ ਲੋਕ ਨੇ, ਜਿਹੜੇ ਲੋਕ ਚੌਲ ਖਾਂਦੇ ਨੇ, ਵੀ ਕੀ ਚੌਲ ਦਾ ਰੇਟ ਘਟਿਆ? ਜਿਹੜੇ ਲੋਕ ਸ਼ਹਿਰਾਂ ਦੇ ਵਿੱਚ ਜ਼ਿਆਦਾਤਰ ਤਕਰੀਬਨ ਉਹਨਾਂ ਦੇ ਘਰੇ ਇੱਕ ਜਾਂ ਦੋ ਵਾਰ ਦਿਨ ਦੇ ਵਿੱਚ ਚੌਲ ਬਣਦੇ ਨੇ, ਵੀ ਚੌਲਾਂ ਦਾ ਰੇਟ ਘਟਿਆ? ਵੀ ਜਿਹੜੇ ਵਧੀਆ ਕੁਆਲਿਟੀ ਦੇ ਚੌਲ ਪਹਿਲਾਂ ਮਿਲਦੇ ਸੀ ਤੁਹਾਨੂੰ ਸੱਤਰ ਅੱਸੀ ਰੁਪਏ ਕਿੱਲੋ, ਵੀ ਉਹ ਚਾਲੀ ਪੰਜਾਹ ਰੁਪਏ ਕਿੱਲੋ ਰਹਿ ਗਏ? ਨਹੀਂ ਰਹੇ ਨਾ। ਉਹਨਾਂ ਦੇ ਰੇਟ ਤਾਂ ਉਨਾ ਹੀ ਹੈ, ਬਾਸਮਤੀਆਂ ਦੇ ਰੇਟ ਡਾਊਨ ਲੈ ਰਹੇ ਨੇਗੇ। ਇਹ ਸ਼ਰੇਆਮ ਲੁੱਟ ਹੋ ਰਹੀ ਹੈ, ਠੱਗਾਂ ਦੇ ਟੋਲੇ ਨੇਗੇ। ਇਹਨਾਂ ਨੂੰ ਪਤਾ ਵੀ ਕਿਸਾਨ ਵਿਚਾਰੇ ਕੁਛ ਕਰ ਤਾਂ ਸਕਦੇ ਨਹੀਂ ਹੈਗੇ। ਕਿਸਾਨ ਯੂਨੀਅਨ ਵਾਲੇ ਵੀ ਡੰਡੇ ਡੁੰਡੇ ਖੜਕਾ ਕੇ, ਝੰਡੇ ਝੁੰਡੇ ਲੈ ਕੇ ਵਿਚਾਰੇ ਮੁੜ ਆਉਂਦੇ ਨੇਗੇ ਧਰਨਿਆਂ ਤੋਂ, ਕਿਉਂਕਿ ਸਰਕਾਰਾਂ ਰਲੀਆਂ ਹੋਈਆਂ ਨੇ ਨਾ, ਕੁੱਤੀਆਂ ਸਰਕਾਰਾਂ ਰਲੀਆਂ ਹੋਈਆਂ ਨੇਗੀਆਂ। ਪੰਜਾਬ ਸਰਕਾਰ ਦੇ ਕੁਛ ਵੱਸ ਨਹੀਂ ਹੈਗਾ। ਸੈਂਟਰ ਸਰਕਾਰ ਨੇ ਜੋ ਵੀ ਇਹਦੇ ਲੱਤਾਂ ਦੇ ਵਿੱਚ ਫਾਨਾ ਅੜਾ ਰਹੇ ਨੇ ਵੀ ਝੋਨਾ ਚੱਕਣਾ ਨਹੀਂ ਹੈਗਾ ਐਤਕੀ, ਐਂ ਨਹੀਂ ਕਰਨਾ, ਵਾਹ ਨਹੀਂ ਕਰਨਾ, ਪਹਿਲਾਂ ਹੀ ਝੋਨਾ ਵਾਧੂ ਪਿਆ, ਇੰਨੇ ਲੱਖ ਮੀਟਰ ਟਨ, ਇੰਨੇ ਲੱਖ ਮੀਟਰ ਟਨ। ਆਮ ਕਿਸਾਨਾਂ ਨੂੰ ਤਾਂ ਵਿਚਾਰਿਆਂ ਨੂੰ ਮੀਟਰ ਟਨਾਂ ਦਾ ਹੀ ਨਹੀਂ ਪਤਾ ਹੈਗਾ ਵੀ ਕਿੰਨੇ ਕੁ ਮੀਟਰ ਟਨ ਝੋਨਾ ਪਿਆ ਹੈਗਾ ਗੋਦਾਮਾਂ ਦੇ ਵਿੱਚ। ਠੱਗੀ ਹੋ ਰਹੀ ਹੈ, ਸ਼ਰੇਆਮ ਕਿਸਾਨਾਂ ਨਾਲ ਧੱਕਾ ਹੋ ਰਿਹਾ। ਇਹ ਦੇਸ਼ ਦੇ ਵਿੱਚ ਸ਼ਰੇਆਮ ਕਿਸਾਨ ਅੰਨਦਾਤੇ ਦਾ ਖੂਨ ਚੂਸਿਆ ਜਾ ਰਿਹਾ ਹੈ। ਲਾਗਤ ਮੁੱਲ ਵੀ ਨਹੀਂ ਮਿਲ ਰਿਹਾ। ਕਮ ਸੇ ਕਮ ਜੇਕਰ ਬਾਹਲਾ ਨਹੀਂ ਤਾਂ ਨਾ ਨਾ ਕਰਦੇ, ਚਲੋ ਜੇ ਕੋਈ ਪੰਤਾਲੀ ਸੌ ਕਹਿੰਦਾ, ਕੋਈ ਪੰਜ ਹਜ਼ਾਰ ਕਹਿੰਦਾ, ਯਾਰ ਪੈਂਤੀ ਛੱਤੀ ਸੌ ਤੋਂ ਘੱਟ ਕੋਈ ਵੀ ਬਾਸਮਤੀ ਵਾਰਾ ਨਹੀਂ ਖਾਂਦੀ, ਕਿਉਂਕਿ ਖਰਚੇ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੰਨੇ ਖਰਚੇ ਆਉਂਦੇ ਨੇ ਖੇਤੀ ਦੇ ਉੱਤੇ। ਦੂਸਰੀ ਗੱਲ, ਜਾਂ ਤਾਂ ਐਂ ਹੋ ਵੀ ਰੇਟ ਘਟਾ ਦਿਓ, ਕੋਈ ਗੱਲ ਨਹੀਂ, ਵੀ ਚੌਲ ਦਾ ਰੇਟ ਘਟਾਇਆ ਕੰਪਨੀਆਂ ਨੇ, ਜਿਹੜੀਆਂ ਕੰਪਨੀਆਂ ਮਾਰਕਾ ਲਾ ਲਾ ਵੇਚਦੇ ਨੇ, ਚੌਲਾਂ ਦਾ ਰੇਟ ਤਾਂ ਘਟਿਆ ਨਹੀਂ।
ਜਿਹੜਾ ਬੰਦਾ ਪੈਦਾ ਕਰ ਰਿਹਾ ਉਹਦਾ ਵੀ ਨੁਕਸਾਨ, ਜਿਹੜਾ ਬੰਦਾ ਚੌਲ ਖਾ ਰਿਹਾ ਉਹਦਾ ਵੀ ਨੁਕਸਾਨ। ਬਣ ਕੌਣ ਰਿਹਾ ਇਹਦੇ ਵਿੱਚ? ਠੱਗਾਂ ਦੇ ਟੋਲੇ, ਫੇਲ ਸਰਕਾਰਾਂ, ਫੇਲ ਸਰਕਾਰਾਂ, ਬਿਲਕੁਲ ਮੁਰਦਾਬਾਦ ਸਰਕਾਰਾਂ। ਇੰਨੀ ਉਮੀਦ ਸੀਗੀ, ਜਿਤਾਇਆ ਸੀਗਾ ਉਹਨੂੰ ਭਗਵੰਤ ਮਾਨ ਨੂੰ, ਫੇਲ ਸਰਕਾਰਾਂ। ਬਹੁਤ ਦਿਲ ਟੁੱਟ ਗਿਆ ਵੀਰੇ, ਦਿਲ ਟੁੱਟ ਗਿਆ। ਕਿਸਾਨਾਂ ਨਾਲ ਬਹੁਤ ਜ਼ਿਆਦਾ ਮਾੜੀ ਹੋ ਰਹੀ ਹੈ। ਆ ਬਾਸਮਤੀਆਂ ਦੇ ਰੇਟ ਇੰਨੇ ਜ਼ਿਆਦਾ ਘੱਟ ਨੇ ਜਿਹੜੇ। ਦੋਸਤੋ, ਇਹੋ ਜਿਹੀਆਂ ਸਰਕਾਰਾਂ ਨਹੀਂ ਚਾਹੀਦੀਆਂ ਹੈਗੀਆਂ। ਕਿਸਾਨੋਂ ਏਕਾ ਕਰ ਲਓ, ਇਹਨਾਂ ਨੂੰ ਬਦਲੋ, ਚੰਗੇ ਬੰਦੇ। ਚਲੋ ਆਪਾਂ ਚੰਗੀ ਲਿਆਂਦੇ ਸੀ ਆਪਦੀ ਜਾਨ ਤਾਂ, ਦੇਖੋ ਹੁਣ ਕੀ ਬਣਦਾ। ਰੱਬ ਆਸਰੇ ਹੈ ਪੰਜਾਬ ਦੀ ਕਿਸਾਨੀ ਤੇ ਜਵਾਨੀ। ਸਤਿ ਸ੍ਰੀ ਅਕਾਲ ਦੋਸਤੋ, ਜੇ ਵੀਡੀਓ ਦੇ ਵਿੱਚ ਗੱਲਬਾਤ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਲਾਜ਼ਮੀ ਕਰਿਓ।